ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੈ ਜੀ। ਇੱਕ ਤੁਹਾਨੂੰ ਟੌਪ ਦਾ ਨਗੀਨਾ ਅੱਜ ਦਿਖਾ ਦਿਆਂਗੇ। ਕੱਦ ਕਾਠ 'ਚ ਨਹੀਂ ਕਮੀ, ਕੋਈ ਦੁੱਧ 'ਚ ਨਹੀਂ ਕਮੀ, ਕਿੰਨਾ ਕੁ ਦੁੱਧ ਬਾਅਦ 'ਚ ਹੋਇਆ ਉਹ ਵੀ ਪੁੱਛਾਂਗੇ, ਤੇ ਐਚ ਐਫ 'ਚ ਬੈਠ ਪੈਂਦੀ ਕਿਹੜਾ ਸੂਆ ਉਹ ਵੀ ਪੁੱਛਾਂਗੇ। ਪਿੰਡ ਸਾਡਾ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਨੇੜੇ ਸਾਡੇ ਇੱਧਰ ਭਾਈ ਰੂਪਾ ਵੱਡਾ ਪਿੰਡ ਆ ਗਿਆ, ਤੇ ਇੱਧਰਲੇ ਪਾਸੇ ਬਰਨਾਲੇ ਜ਼ਿਲ੍ਹੇ ਦਾ ਆ ਗਿਆ ਜੰਗੀਆਣਾ। ਸਾਡਾ ਪਿੰਡ ਲਾਸਟ ਆ ਜੀ ਬਠਿੰਡੇ ਦਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੰਬਰ ਹੈ ਅਠਾਨਵੇਂ ਪੰਜ ਛਪੰਜਾ ਬਾਈ ਛੇ ਸਤਾਈ।
ਬਾਈ ਛੇ ਸਤਾਈ, ਪਿੰਡ ਆਪਣਾ ਜੀ ਜ਼ਿਲ੍ਹਾ
ਪਿੰਡ ਦੁੱਲੇਵਾਲਾ ਜੀ, ਭਾਈ ਰੂਪ ਇੱਕ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ
ਨੇੜੇ ਆਪਣੇ ਪਿੰਡ ਭਾਈ ਰੂਪਾ ਵੱਡਾ
ਨੇੜੇ ਭਾਈ ਰੂਪਾ, ਇੱਧਰ ਜੰਗੀਆਣਾ ਤੇ ਸਲਾਦਪੁਰਾ ਰਹਿੰਦਾ ਵਿੱਚ।
ਸਲਾਦਪੁਰਾ। ਓਕੇ।
ਹਾਂਜੀ
ਤੇ ਇੰਨੇ ਕੁ ਪਸ਼ੂ ਬਾਈਆਂ ਦੇ ਘਰੇ ਰੱਖੇ ਆ, ਠੀਕ ਆ ਜੀ, ਕੋਈ ਵਪਾਰ ਦਾ ਕੰਮ ਨਹੀਂ। ਜਿਹੜੀ ਵੀਰੇ ਆਪਾਂ ਬੈੜ ਦੇਖੀ ਜਾਂਦੇ ਬਕਾਊ ਕੀਤੀ ਅੱਜ, ਘਰ ਦੀ ਆਪਣੀ?
ਹਾਂਜੀ, ਜਮਾ ਕਰਦੀ ਹੈ ਜੀ।
ਓਕੇ, ਉਹ ਤਾਂ ਮੈਨੂੰ ਵੀ ਗੱਲ ਕਨਫਰਮ ਆ, ਕੋਈ ਚੱਕਰ ਵਾਲੀ ਗੱਲ ਨਹੀਂ ਇਹ ਜੀ।
ਹਾਂਜੀ
ਤੇ ਘਰ ਦੀ ਆਪਣੀ ਬੈੜ ਆ ਗਈ, ਹੁਣ ਪਸ਼ੂ ਜ਼ਿਆਦੇ ਆਪਾਂ ਤਾਂ ਵੇਚ ਰਹੇ ਹਾਂ ਹਨਾ।
ਹਾਂਜੀ, ਬਸ।
ਤੇ ਕਿੰਨਾ ਕੁ ਫਿਰ ਦੁੱਧ ਆਪਣਾ ਦੋ ਸੂਇਆਂ ਦਾ ਪਹਿਲਾਂ ਕੱਢ, ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਸੀ ਇਹਨੇ?
ਪਹਿਲੇ ਹੋਏ ਪੱਚੀ ਲੀਟਰ ਚ ਹੋਇਆ ਜੀ,
ਪੱਚੀ ਲੀਟਰ। ਤੇ ਦੂਜੇ ਸੂਏ ਕਿੰਨਾ ਦਿੱਤਾ?
ਦੂਜੇ ਹੋਏ ਤੀਹ ਲੀਟਰ ਚ। ਹਾਂ, ਵੀ ਐਤਕੀ ਤੀਹ ਤੋਂ ਪਲੱਸ ਦੇਊਗੀ ਅਸੀਂ ਫੇਰ।
ਰੀਜਨਲ ਤੀਜਾ ਸੂਆ ਹਨਾ। ਹੁਣ ਇਹਨੇ ਦਿੱਤਾ ਦੇਣਾ ਕਿਹਨੇ ਆ, ਊਂ ਹੀ ਦਿਸੀ ਜਾਂਦੀ ਆ ਬੈੜ ਜੀ।
ਹੂੰ,
ਖੋਲੋ ਇਹਦਾ ਤੋਰਾ ਕਰਾ ਕੇ ਚੈੱਕ।
ਚਲ
ਵੱਡੇ ਕੱਦ ਕਾਠ ਦੀ ਤੇ ਵੱਡੇ ਹਵਾਨੇ ਦੀ ਆ ਗਈ ਜੀ। ਜੱਜਮੈਂਟ ਤੁਸੀਂ ਉਸ ਹਿਸਾਬ ਨਾਲ ਕਰੇ। ਤੇ ਕਿੰਨੇ ਦਿਨ ਬਾਕੀ ਆ ਵੀਰੇ ਦੇ?
ਦਿਨ ਬਾਅਦ ਬਾਈ ਪੰਜ ਸੱਤ ਦਿਨ ਹੀ ਰਹਿੰਦੇ ਆ ਜੀ।
ਪੰਜ ਤੋਂ ਚਾਰ ਦਿਨ ਬਾਕੀ।
ਹਾਂ,
ਬਾਕੀ ਦਾ ਹਵਾਨਾ ਅੱਜ ਵੀ ਚੰਗਾ ਲਈ ਫਿਰਦੀ ਆ ਬੈੜ, ਵੱਡੇ ਕੱਦ ਕਾਠ ਦੀ ਆ ਗਈ। ਇੱਧਰ ਨੂੰ ਲੈ ਕੇ ਚੱਲ।
ਇੱਧਰ
ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਆ। ਜੇ ਆਪਾਂ ਗੱਲ ਕਰ ਲਈਏ ਕੱਦ ਦੀ, ਕੱਦ ਚੰਗੇ ਕੱਦ ਕਾਠ ਦੀ ਆ ਗਈ। ਤੇ ਥਣਾ ਥੁਣਾ ਦੀ ਓਕੇ ਆ ਵੀਰੇ? ਲੈ ਚਲੋ ਇੱਧਰ।
ਪੂਰੀ ਓਕੇ ਅਗਲੇ ਤਸੱਲੀ ਕਰਕੇ ਲਿਆਵੇ ਬੰਦਾ।
ਓਕੇ ਜੀ, ਤਸੱਲੀ ਨਾਲ ਬਾਈ ਕਹਿੰਦਾ ਖਰੀਦ ਸਕਦੇ ਹੋ।
ਹਾਂ,
ਲੈ ਚਲੋ ਉੱਧਰੋਂ। ਮਿਲਕ ਵੇਨ ਚੰਗੀ ਆਉਂਦੀ ਆ। ਬਾਕੀ ਦਾ ਕੱਦ ਦਾ ਤੁਹਾਨੂੰ ਫੇਰ ਬੋਲ ਦਈਏ, ਚੰਗੇ ਕੱਦ ਕਾਠ ਦੀ, ਦੁੱਧ ਇਹਨੇ ਕੱਢਣੇ ਕੱਢਣਾ, ਇਹਨਾਂ ਦਿੱਤਾ ਦੇਣਾ ਕਿਹਨੇ ਆ। ਬਾਕੀ ਦਾ ਲੋਕਲ ਤੇ ਸਾਫ ਸੁਥਰੇ ਬੰਦੇ ਆ ਜਮਾ। ਜੇ ਕਿਸੇ ਨੇ ਫਾਰਮ ਦੇ ਵਿੱਚ ਵੀ ਰੱਖਣੀ ਹੈ, ਚੰਗੀ ਬੈੜ ਆ ਗਈ। ਆਹ ਦੇਖੋ ਜੀ, ਕੱਲੀ ਕੱਲੀ ਨਾੜ ਹਵਾਨੇ ਦੇ ਉੱਤੇ ਦਿਖਾਈ ਦਿੰਦੀ ਹੈ। ਤੇ ਬਾਕੀ ਦੀ ਗੱਲ ਸਾਰੀ ਜਾਣਕਾਰੀ ਲੈ ਕੇ ਤੁਸੀਂ ਫਿਰ ਸੌਦਾ ਕਰਨਾ, ਠੀਕ ਹੈ ਜੀ। ਬਾਕੀ ਥਣ ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਆਹ ਦੇਖੋ ਜੀ, ਓਕੇ। ਸੀਲ ਸਾਊ ਆ ਬਾਈ ਫੁੱਲ?
ਪੂਰੀ ਸੀਲ ਬਾਈ, ਜਿਵੇਂ ਮਰਜ਼ੀ ਐ, ਕੋਈ ਚੱਕਰ ਨਹੀਂ ਲੈ।
ਓਕੇ,
ਹੂੰ,
ਕੋਈ ਚੱਕਰ ਹੀ ਨਹੀਂ ਯਾਰ ਹਨਾ।
ਹਾਂਜੀ, ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਥਣ ਖਿੱਚੀ ਚੱਲ, ਕੋਈ ਜਮਾ ਲੱਤ ਨਹੀਂ ਚਾਹੀਦੀ।
ਓਕੇ ਠੀਕ ਆ। ਤੇ ਪੈਸੇ ਫਿਰ ਬਾਈ ਇਹਦੇ
ਪੈਸੇ ਆਪਾਂ ਫੋਨ ਤੇ ਰੇਟ ਕਰਨਾ ਜਮਾ ਜਾਇਜ਼ ਮਾ ਪੂਰਾ ਕਰਨਾ।
ਜਾਇਜ਼ ਹੋਊ ਜਮਾ, ਬੈਡ ਦੇ ਹਿਸਾਬ ਨਾਲ ਜਾਇਜ਼ ਰੇਟ ਹੋਊ ਜੀ, ਮੁੱਲ ਇਹਦਾ ਫੋਨ ਤੇ ਹੋਊਗਾ।
ਹੂੰ।
ਤੇ ਨੰਬਰ ਫੇਰ ਬੋਲ ਦਿਓ ਜੀ।
ਨੰਬਰ ਹੈ ਅਠਾਨਵੇਂ ਪੰਜ ਛਪੰਜਾ ਬਾਈ ਛੇ ਸਤਾਈ।
ਬਾਈ ਛੇ ਸਤਾਈ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂ।
ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾ ਦੀ, ਟੌਪ ਦਾ ਨਗੀਨਾ ਤੁਹਾਨੂੰ ਦਿਖਾਤਾ। ਜਰੂਰ ਬਾਈਆਂ ਨਾਲ ਕਰਿਓ ਸੰਪਰਕ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।